ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਸਤਿਗੁਰੂ ਉਦੈ ਸਿੰਘ ਜੀ ਛਤਰ ਛਾਇਆ ਦੇ ਹੇਠ ਸ੍ਰੀ ਮਾਨ ਸੰਤ ਬਾਬਾ ਕਰਮ ਸਿੰਘ ਜੀ ਦੀ ਨਾਮਧਾਰੀ, ਉਹਨਾਂ ਦੀ ਚੁਰਾਸੀਵੀਂ ਸਾਲਾਨਾ ਬਰਸੀ ਜਿਹੜੀ ਮਨਾ ਰਹੀ ਹੈ, ਜਿਨ੍ਹਾਂ ਦੇ ਅੱਜ ਭੋਗ ਪੈਣ ਜਾ ਰਹੇ ਨੇ। ਇਸ ਸਮਾਗਮ ਦੇ ਉੱਤੇ ਅ, ਸਾਡੇ ਬਹੁਤ ਹੀ ਸਤਿਕਾਰਯੋਗ ਮਨਜੀਤ ਸਿੰਘ ਜੀ ਬਿਲਾਸਪੁਰ ਐਮਐਲਏ ਆਮ ਆਦਮੀ ਪਾਰਟੀ ਇਹ ਸਾਡੇ ਦਰਮਿਆਨ ਪਹੁੰਚੇ ਆ। ਅਸੀਂ ਸਮੂਹ ਪਾਰਟੀ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਨਗਰ ਪੰਚਾਇਤ, ਸਮੂਹ ਨਗਰ ਦਾ, ਦੂਰੋਂ ਦੂਰੋਂ ਸੰਗਤਾਂ ਆਈਆਂ ਹੋਈਆਂ, ਜਿੰਨੀਆਂ ਵੀ ਸੰਗਤਾਂ ਇੱਥੇ ਆਈਆਂ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਆ। ਪਿਆਰ ਭਰੀ ਸਤਿ ਸ੍ਰੀ ਅਕਾਲ ਬੁਲਾਉਂਦੇ ਹੋਏ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ
ਵਾਹਿਗੁਰੂ ਜੀ ਕੀ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਅ, ਨਾਮਧਾਰੀ ਡੇਰਾ ਹਿੰਮਤਪੁਰਾ ਸਾਹਿਬ ਵਿਖੇ ਇਕੱਤਰ ਹੋਏ ਆ ਔਰ ਇਸ ਸਥਾਨ ਤੇ ਅ, ਬਾਬਾ ਉਦੇ ਸਿੰਘ ਜੀ ਦੀ ਛਤਰ ਛਾਇਆ ਹੇਠ ਅ, ਸੰਤ ਬਾਬਾ ਕਰਮ ਸਿੰਘ ਜੀ ਦੀ ਚੁਰਾਸੀਵੀਂ ਬਰਸੀ ਮਨਾਈ ਜਾ ਰਹੀ ਹੈ ਔਰ ਇਹ ਬਰਸੀ ਬੜੇ ਧੂਮ-ਧਾਮ ਦੇ ਨਾਲ ਮਨਾਈ ਜਾ ਰਹੀ ਹੈ। ਔਰ ਮੌਜੂਦਾ ਇਸ ਡੇਰੇ ਦੇ ਮੁਖੀ ਅ, ਸੰਤ ਬਾਬਾ ਜਸਵੰਤ ਸਿੰਘ ਜੀ ਦੀ ਰਹਿਨਮਾਈ ਹੇਠ, ਉਹਨਾਂ ਦੀ ਅ, ਦੇ ਪ੍ਰਬੰਧਾਂ ਹੇਠ ਇਹ ਇੱਕ ਬਹੁਤ ਵੱਡਾ ਸਮਾਗਮ ਕੀਤਾ ਜਾ ਰਿਹਾ। ਔਰ ਜਿਹੜੀ ਅ, ਆਪਣੀ ਇਹ ਸੰਪਰਦਾਇ ਆ, ਨਾਮਧਾਰੀ ਸੰਪਰਦਾਇ, ਇਹਦਾ ਸਭ ਤੋਂ ਵੱਡਾ ਡੇਰਾ ਪੰਜਾਬ ਦੇ ਵਿੱਚ ਭੈਣੀ ਸਾਹਿਬ ਆ ਔਰ ਦੂਸਰਾ ਸਭ ਤੋਂ ਵੱਡਾ ਡੇਰਾ ਇੱਥੇ ਹਿੰਮਤਪੁਰਾ ਹੈ ਔਰ ਹਿੰਮਤਪੁਰੇ ਵਾਲੇ ਡੇਰੇ ਨੂੰ ਅ, ਮਿੰਨੀ ਭੈਣੀ ਸਾਹਿਬ ਕਿਹਾ ਜਾਂਦਾ। ਔਰ ਹਰ ਸਾਲ ਇੱਥੇ ਇੱਕ ਬਹੁਤ ਵੱਡੇ ਪੱਧਰ ਤੇ ਸੰਤ ਬਾਬਾ ਕਰਮ ਸਿੰਘ ਜੀ ਦੀ ਯਾਦ ਵਿੱਚ ਬਰਸੀ ਮਨਾਈ ਜਾਂਦੀ ਹੈ ਔਰ ਇਸ ਬਰਸੀ ਨੂੰ ਮੁੱਖ ਰੱਖ ਕੇ ਦੂਰੋਂ ਦੂਰੋਂ ਸੰਗਤਾਂ ਔਰ ਦੇਸ਼ਾਂ ਵਿਦੇਸ਼ਾਂ ਚੋਂ ਵੀ ਸੰਗਤਾਂ ਵੱਡੀ ਪੱਧਰ ਤੇ ਆਉਂਦੀਆਂ ਨੇ। ਤੇ ਅੱਜ ਇਹ ਬਰਸੀ ਦਾ ਜਿਹੜਾ ਆਖਰੀ ਦਿਨ ਆ ਤੇ ਅੱਜ ਅ, ਕਵਿਸ਼ਰ ਅ, ਆਪਣਾ ਅ, ਗੁਰੂਆਂ ਦੀ ਮਹਿਮਾ ਗਾ ਰਹੇ ਨੇ ਔਰ ਸੰਗਤਾਂ ਨਤਮਸਤਕ ਹੋ ਰਹੀਆਂ ਨੇ ਤੇ ਬਹੁਤ ਇੱਥੇ ਵਧੀਆ ਸ਼ਾਨਦਾਰ ਅ, ਜਾਹੋ ਜਲਾਹ ਵਾਲਾ ਇੱਕ ਮਾਹੌਲ ਬਣਿਆ ਹੋਇਆ, ਸ਼ਾਨਦਾਰ ਮਾਹੌਲ ਬਣਿਆ ਵਾ, ਬੜਾ ਰੂਹਾਨੀਅਤ ਦੀ ਗੱਲ ਹੋ ਰਹੀ ਆ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਅੱਛਾ, ਉਹ ਮੂੰਹ ਦੀ ਦਾ ਸੰਗਰਾਂਦ ਸੀ, ਉਹ ਵਾਲਾ ਹੈ। ਭੋਲਾ ਸਿੰਘ, ਭੋਲਾ ਸਿੰਘ, ਭੋਲਾ ਸਿੰਘ।